ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਾ, ਇਹੀ ਅਰਦਾਸ ਕਰਦਾ, ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਐ, ਜੋ ਹੋਏ ਸਭ ਸੁੰਦਰ। ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੁਣ ਮੈਂ ਬੇਨਤੀ ਕਰਾਂਗਾ ਅਤੀ ਸਤਿਕਾਰਯੋਗ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਮੇਅਰ ਲੁਧਿਆਣਾ, ਔਰ ਉਹ ਗੁਰੂ ਚਰਨਾਂ ਦੇ ਵਿੱਚ ਆਉਣ ਔਰ ਆ ਕੇ ਆਈਆਂ ਹੋਈਆਂ ਸਮੂਹ ਸੰਗਤਾਂ ਦਾ ਧੰਨਵਾਦ ਕਰਨ, ਕਿਉਂਕਿ first citizen of the city.
Sanjeev Arora ਜੀ ਵੱਲੋਂ ਕੈਬਨਿਟ ਮੰਤਰੀ, ਸ੍ਰੀ ਗੁਰੂ ਰਵਿਦਾਸ ਮੰਦਿਰ ਟਰੱਸਟ, ਲੁਧਿਆਣਾ ਅਕਾਊਂਟਸ ਵੈਲਫੇਅਰ ਐਸੋਸੀਏਸ਼ਨ।
ਜਿੰਨੇ ਵਾਸੀ ਨੇ ਇੱਥੇ ਪਹੁੰਚੇ ਨੇ, ਆਪ ਸਭ ਦਾ ਧੰਨਵਾਦ ਕਿ ਅੱਜ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸਾਡਾ ਸਾਰਿਆਂ ਦਾ ਦੁੱਖ ਵੰਡਾਣ ਆਏ ਹੋ, ਪਰਿਵਾਰ ਦਾ ਦੁੱਖ ਵੰਡਾਣ ਆਏ ਹੋ। ਔਰ ਪਰਮਾਤਮਾ ਅੱਗੇ ਹੱਥ ਜੋੜ ਕੇ ਇਹੀ ਅਰਦਾਸ ਹੈ ਕਿ ਵੀ ਬਾਪੂ ਜੀ ਦਾ ਆਸ਼ੀਰਵਾਦ। ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਅਰਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮੰਚ ਤੋਂ ਸ਼ਾਇਦ ਬੋਲਣਾ ਸਭ ਤੋਂ ਵੱਧ ਔਖਾ ਲੱਗ ਰਿਹਾ, ਬੋਲਿਆ ਨਹੀਂ ਜਾ ਰਿਹਾ, ਸ਼ਬਦ ਨਹੀਂ ਨਿਕਲ ਰਹੇ। ਵੀਰ ਜੀ ਨੇ ਪਹਿਲਾਂ ਵੀ ਦੱਸਿਆ, ਔਰ ਯਾਦਾਂ 'ਚ ਸਦਾ ਹੀ ਮਾਂ ਪਿਓ ਰਹਿੰਦੇ ਹੀ ਰਹਿੰਦੇ ਨੇ, ਔਰ ਪਿਓ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਹੁੰਦੀਆਂ ਨੇ, ਉਹ ਕਦੇ ਨਹੀਂ ਵਿਸਰਦੀਆਂ। ਪੈਰ ਪੈਰ ਤੇ ਮਾਂ ਪਿਓ ਦੀ ਗੱਲ ਯਾਦ ਆਉਂਦੀ ਹੈ। ਉਹ ਉਸ ਸਮੇਂ ਨਹੀਂ ਯਾਦ ਆਉਂਦੀ ਜਦੋਂ ਸਮਝਾਉਂਦੇ ਨੇ, ਉਸ ਸਮੇਂ ਯਾਦ ਆਉਂਦੀ ਹੈ ਜਦੋਂ ਦੁਨੀਆ ਦੇ ਵਿੱਚ ਵਿਚਰਦੀ। ਸੋ ਬਾਪੂ ਜੀ ਨੇ ਜਿੱਥੇ ਵੀਰ ਜੀ ਨੂੰ, ਸਾਰੇ ਪਰਿਵਾਰ ਨੂੰ ਹਮੇਸ਼ਾ ਇਕਜੁੱਟ ਕਰਕੇ, ਇੱਕ ਮੁੱਠ ਕਰਕੇ ਰੱਖਿਆ, ਹਮੇਸ਼ਾ ਅੱਜ ਵੀ ਅੰਤਿਮ ਸਮੇਂ ਤੱਕ ਵੀ ਉਹਨਾਂ ਨੇ ਪੂਰੇ ਪਰਿਵਾਰ ਨੂੰ ਇਕੱਠੇ ਰਹਿ ਕੇ ਇਕੱਠੇ ਚੱਲਣ ਦੀ ਔਰ ਚੰਗੇ ਰਾਹ ਤੇ ਚੱਲਣ ਦੀ ਸਿੱਖਿਆ ਦਿੱਤੀ ਹੈ। ਔਰ ਉਹਨਾਂ ਦਾ ਜਾਣਾ ਜਿਹੜਾ ਸਭ ਤੋਂ ਵੱਡਾ ਘਾਟਾ ਹੈ।
ਹਾਂਜੀ ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕਿ
ਮੇਰੇ ਪ੍ਰਧਾਨ ਸਾਹਿਬ ਦੇ ਸਾਥੀ ਦਲਜੀਤ ਸਿੰਘ ਭੋਲਾ ਗਰੇਵਾਲ ਦੇ ਸਤਿਕਾਰਯੋਗ ਪਿਤਾ ਸਰਦਾਰ ਬਲਬੀਰ ਸਿੰਘ ਜੀ ਗਰੇਵਾਲ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਜਾ ਬਿਰਾਜੇ ਸੀ। ਅੱਜ ਉਹਨਾਂ ਦੇ ਅੰਤਿਮ ਅਰਦਾਸ ਸੀ। ਕਿਸੇ ਦੁੱਖ ਮੌਕੇ ਜਾਂ ਇਨਸਾਨ ਦੇ ਜਾਣ ਮੌਕੇ ਉਹਦੀ ਕਮਾਈ ਪਤਾ ਲੱਗਦੀ ਹੈ। ਵਾਕਈ ਬਾਪੂ ਦੀ ਬਹੁਤ ਵੱਡੀ ਕਮਾਈ ਸੀ। ਪਰਿਵਾਰ ਨੂੰ, ਬੱਚਿਆਂ ਨੂੰ ਬੜੇ ਚੰਗੇ ਸੰਸਕਾਰ ਦਿੱਤੇ ਨੇ, ਜਿਹਦੇ ਕਰਕੇ ਅੱਜ ਆਪ ਮੁਹਾਰੇ ਲੋਕ ਉੱਠ ਕੇ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਨ ਆਏ। ਹਲਕਾ ਆਤਮ ਨਗਰ ਦਾ ਸੇਵਾਦਾਰ ਹਾਂ ਤੇ ਆਪਣੇ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਬਾਪੂ ਜੀ ਦੇ ਚਰਨਾਂ 'ਚ ਸ਼ਰਧਾ ਸੁਮਨ ਭੇਟ।
ਕਿ ਅੱਜ ਦਲਜੀਤ ਸਿੰਘ ਭੋਲਾ ਗਰੇਵਾਲ, ਉਹਨਾਂ ਦੇ ਫਾਦਰ ਸਾਹਿਬ ਦੇ ਅੱਜ ਅੰਤਿਮ ਅਰਦਾਸ ਤੇ ਤੁਸੀਂ ਪਹੁੰਚੇ ਹੋ।
ਅੱਜ ਅੱਜ ਦੇ ਦਿਨ ਭੋਲਾ ਜੀ ਦੇ ਬਹੁਤ ਹੀ ਮਨ ਭਰਿਆ ਹੋਇਆ ਸੀ ਔਰ ਇਹਨਾਂ ਦੇ ਫਾਦਰ ਸਾਹਿਬ, ਸਾਡੇ ਮਾਨਯੋਗ ਸਰਦਾਰ ਸਾਹਿਬ, ਜਿਹੜੇ ਸਾਨੂੰ ਅੱਜ ਛੱਡ ਕੇ ਸਦੀਵੀ ਵਿਛੋੜਾ ਪਾ ਗਏ ਨੇ, ਉਹਨਾਂ ਦੀ ਯਾਦ ਵਿੱਚ ਅੱਜ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਔਰ ਪਰਿਵਾਰ ਨਾਲ ਜਿਹੜਾ ਉਹਨਾਂ ਦਾ ਦੁੱਖ ਸਾਂਝਾ ਕੀਤਾ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹ ਪਰਿਵਾਰ ਔਰ ਭੋਲਾ ਜੀ ਇੰਨੇ ਹੀ ਸਤਿਕਾਰਯੋਗ ਨੇ, ਇੰਨੇ ਹੀ ਪਿਆਰੇ ਇਨਸਾਨ ਨੇ ਔਰ ਇਹਨਾਂ ਦੇ ਪਿਤਾ ਜੀ ਤੇ ਚੱਲੇ ਹੋਏ ਰਾਹਾਂ ਤੇ ਜੋ ਇਹਨਾਂ ਨੇ ਅੱਜ ਇੰਨੀ ਆਪਣੀ ਕਮਾਈ ਕੀਤੀ ਹੈ, ਜਿਹੜੀ ਇੱਕ ਕਮਾਈ ਹੁੰਦੀ ਹੈ ਧਨ ਦੀ ਕਮਾਈ, ਇੱਕ ਕਮਾਈ ਹੁੰਦੀ ਹੈ ਸੰਗਤ ਦੀ ਕਮਾਈ, ਆਪਣੀ ਅਛਾਈ ਦੀ ਕਮਾਈ, ਆਪਣੇ ਵਿਵਹਾਰ ਦੀ ਕਮਾਈ, ਆਪਣੇ ਨੇਚਰ ਦੀ ਕਮਾਈ। ਇਹਨਾਂ ਨੇ ਬਹੁਤ ਸਾਰੀ ਜਿਹੜੀ ਇਹ ਕਮਾਈ ਕੀਤੀ ਹੈ, ਅੱਜ ਉਹ ਸਾਰਿਆਂ ਦੇ ਵਿੱਚ ਹੈ ਕਿ ਅੱਜ ਇੱਥੇ ਸੰਗਤ ਇੰਨੀ ਅੰਤਿਮ ਅਰਦਾਸ ਵਿੱਚ ਪਹੁੰਚੀ ਔਰ ਸਾਰਿਆਂ ਦਾ ਅਸੀਂ ਧੰਨਵਾਦ ਕਰਨੇ ਹਾਂ ਪਾਰਟੀ ਵੱਲੋਂ ਵੀ, ਅਰਵਿੰਦ ਕੇਜਰੀਵਾਲ ਜੀ ਵੱਲੋਂ, ਪਾਰਟੀ ਸੁਪਰੀਮੋ ਔਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਵੱਲੋਂ ਔਰ ਸਮੁੱਚੀ ਸਾਰੀ ਪਾਰਟੀ ਵੱਲੋਂ ਅੱਜ ਭੋਲਾ ਜੀ ਦੇ ਪਰਿਵਾਰ ਦੇ ਸਹਾਨੁਭੂਤੀ ਜਤਾਉਂਦੇ।
ਜੋਰਾਵਰ ਸਿੰਘ ਬਾਬਾ ਫਤਿਹ ਸਿੰਘ
ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਉਹਨਾਂ ਦੇ ਫਾਦਰ ਸਾਹਿਬ।
ਵਿਧਾਇਕ
ਅੱਜ ਬੜੀ ਦੁੱਖ ਦੀ ਘੜੀ ਹੈ ਕਿ ਬਾਪੂ ਬਲਬੀਰ ਸਿੰਘ ਗਰੇਵਾਲ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ।
ਡਿੰਪਲ ਵਿਧਾਇਕ ਬੀਜੇਪੀ ਸੁਰੇਸ਼ ਗੋਇਲ, ਪਾਰਸੀ ਪ੍ਰਧਾਨ ਨਿਊ ਭਾਰਤੀ ਰਕੇਸ਼ ਪਰਾਸ਼ਰ ਜੀ, ਅਨਿਲ ਬਿਆਸ ਟਾਈਮ ਗੁਰਬਖਸ਼ ਸਿੰਘ ਜੀ ਜ਼ਿਲ੍ਹਾ ਐਕਸਪੋਰਟਰ, ਸੁਖਦੇਵ ਲਾਪਰਾ ਜੀ, ਅਮਰਜੀਤ ਸਿੰਘ ਟਿੱਕਾ ਜੀ, ਅਰਵਿੰਦਰ ਸਿੰਘ ਬਸੰਤ, ਗੁਰਬਖਸ਼ ਸਿੰਘ ਜੀ ਜ਼ਿਲ੍ਹਾ ਐਕਸਪੋਰਟਰ, ਏਡੀਸੀਪੀ ਸਤੀਸ਼ ਮਲਹੋਤਰਾ ਜੀ ਸਾਡੇ ਸਤਿਕਾਰਯੋਗ, ਦੀਪਾ ਚੌਧਰੀ ਜੀ, ਨਵਤੇਜ ਸਿੰਘ ਜੱਟ, ਸੁਰਿੰਦਰ ਸੈਣੀ, ਰਮਨ ਅਰੋੜਾ ਕੌਂਸਲਰ ਅਕਾਲੀ ਦਲ, ਨੀਰਜ ਪਟੇਲ, ਜਸਵਿੰਦਰ ਸੰਧੂ ਵਾਰਡ ਨੰਬਰ 3, ਸਰਬਜੀਤ ਲਾਡੀ, ਦਰਸ਼ਨ ਚਾਵਲਾ, ਸੁਖਜੀਤ ਅਰੋੜਾ ਮਨਪ੍ਰੀਤ ਜੀ, ਚੇਤਨ ਬਾਂਸਲ, ਅਮਿਤ ਕਪੂਰ, ਮਨੀਸ਼ ਕੌਂਸਲਰ, ਜਤਿੰਦਰ ਸੰਘੂੜਾ ਚੇਅਰਮੈਨ, ਅਮਨ।
ਔਰ ਵੱਡੇ ਵੀਰ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਹਮੇਸ਼ਾ ਹੀ ਬਾਪੂ ਜੀ ਦੇ ਦਿਖਾਏ ਹੋਏ ਰਾਹਾਂ ਤੇ, ਉਹਨਾਂ ਦੇ ਜਿਹੜੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੇ, ਉਹਦੇ ਤੇ ਚੱਲਦੇ ਰਹੇ ਆ। ਔਰ ਅੱਜ ਬਾਪੂ ਜੀ ਦਾ ਇੱਥੋਂ ਚੱਲ ਜਾਣਾ ਵਾਕਈ ਬਹੁਤ ਵੱਡੀ ਦੁੱਖ ਦੀ ਜਿਹੜੀ ਇੱਕ ਘੜੀ ਹੈ, ਪਰ ਪਰਮਾਤਮਾ ਦਾ ਹੁਕਮ ਹੈ, ਉਹਦੇ ਭਾਣੇ 'ਚ ਰਹਿਣਾ ਪੈਣਾ ਹੈ। ਸੋ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਪਰਮਾਤਮਾ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਦੇ, ਪਿੱਛੋਂ ਪਰਿਵਾਰ ਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਇਹੀ ਸਭ ਕਹਿੰਦੇ ਹੋਏ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ।
ਮੈਂ ਸਾਡਾ ਸਾਥੀ ਆ ਦਲਜੀਤ ਭੋਲਾ ਗਰੇਵਾਲ, ਇਹਨਾਂ ਦੇ ਪਿਤਾ ਜੀ ਦੇ ਭੋਗ ਦੇ ਉੱਤੇ। ਸੋ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਦੋਨੋਂ ਹੱਥ ਜੋੜ ਕੇ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ ਕਿਰਪਾ ਕਰਨ, ਬਾਪੂ ਜੀ ਦੀ ਆਤਮਾ ਨੂੰ ਸਦੀਵ ਕਾਲ ਲਈ ਚਰਨਾਂ 'ਚ ਨਿਵਾਸ ਬਖਸ਼ਦੇ ਹੋਏ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਭੋਲਾ ਗਰੇਵਾਲ ਦੱਸ ਰਿਹਾ ਸੀਗਾ ਬਾਪੂ ਜੀ ਦੇ ਗੱਲਾਂ, ਯਾਦਾਂ, ਉਹਨਾਂ ਦੇ ਦਿੱਤੀਆਂ ਹੋਈਆਂ ਨਸੀਹਤਾਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਅੱਜ ਇਹ ਪੰਜਾਬ ਦੇ ਤੇ ਪੂਰਬੀ ਹਲਕੇ ਦੇ ਲੋਕਾਂ ਦੀ ਸੇਵਾ ਦੇ ਸਮਰੱਥ ਆ। ਸੋ ਮੈਂ, ਮੇਰੇ ਨਾਲ ਸਾਰੇ ਜਿੰਨੇ ਸਾਥੀ ਆਏ, ਸਾਰਿਆਂ ਵੱਲੋਂ ਬਾਪੂ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਹਾਂਜੀ, ਦਾਨਮ ਸੋਚ ਕੀ ਕਹਿਣਾ?
ਲਵਲੀ
ਬਲਵੀਰ ਸਿੰਘ ਭੋਲਾ ਗਰੇਵਾਲ, ਉਹਨਾਂ ਦੇ ਫਾਦਰ ਸਾਹਿਬ ਦੇ ਅੱਜ ਅੰਤਿਮ ਅਰਦਾਸ।
ਇੰਦਰਜੀਤ ਸਿੰਘ, ਗੁਰਦੁਆਰਾ ਗੁਰੂ ਅਰਜਨ ਦੇਵ
ਮੈਂ ਤਾਂ ਐਸੀ ਪਵਿੱਤਰ ਰੂਹ ਲਈ
ਪਰਮਿੰਦਰ ਸਿੰਘ
ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਗੁਰੂ ਸਾਹਿਬ ਉਸ ਪਾਕ ਔਰ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਵਾਸ ਦੇਣ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਗਰੇਵਾਲ ਸਾਹਿਬ ਜੋ ਐਮਐਲਏ ਨੇ, ਬਲਬੀਰ ਸਿੰਘ ਭੋਲਾ ਜੀ, ਉਹਨਾਂ ਨੇ ਆਪਣੇ ਪਿਤਾ ਜੀ ਬਾਰੇ ਵਿਖਿਆਨ ਕੀਤਾ ਵਾ, ਉਹ ਸੁਣ ਕੇ ਤਾਂ ਵਾਕਈ ਮਨ ਨੂੰ ਬੜਾ ਇਹ ਲੱਗਿਆ ਕਿ ਪਿਤਾ ਜਿਹੜਾ ਵਾ, ਉਹ ਭੋਲਾ ਜੀ ਦੇ ਪਿਤਾ ਜੀ ਵਰਗੇ ਹੋਣੇ ਚਾਹੀਦੇ ਆ।
ਸਰਪੰਚ ਸਿੰਘ ਗਰੇਵਾਲ ਸਰਪੰਚ ਆਸ਼ੀਸ਼ ਭਾਰਤੀ ਸਾਡੇ ਬਾਬਾ ਜੀ ਰਾਜ ਸਿੰਘ
ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਲੋਕ ਔਰ ਪੂਰਾ ਪਰਿਵਾਰ ਜਿਹੜਾ ਵਾ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਕਰੇ ਔਰ ਧਾਰਮਿਕ ਤੌਰ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਮਹਾਰਾਜ ਦੀ ਵਿਰਾਜਮਾਨ ਜਿੱਥੇ, ਉਸ ਤੋਂ ਬਾਅਦ ਗੁਰਦੁਆਰਾ ਬਣਾਉਣਾ, ਉੱਥੇ ਗੁਰੂ ਸਾਹਿਬ ਨੂੰ ਵਿਰਾਜਮਾਨ ਕਰਨਾ ਔਰ ਬਾਹਰ 29 ਦੁਕਾਨਾਂ ਜਿਹੜੀਆਂ ਵਾ, ਉਹਨਾਂ ਦਾ ਕਿਰਾਇਆ ਵੀ ਮਤਲਬ ਗੁਰਦੁਆਰਾ ਸਾਹਿਬ ਮੰਦਰ ਕਮੇਟੀ ਨੂੰ ਦੇਣਾ ਜਾਂ ਗੁਰਦੁਆਰਾ ਸਾਹਿਬ ਕਮੇਟੀ ਨੂੰ ਦੇਣਾ ਬੜੀ ਵੱਡੀ ਗੱਲ ਹੈ। ਅੱਜ ਦੇ ਜ਼ਮਾਨੇ 'ਚ ਕੌਣ ਕਰਦਾ ਵਾ? ਤੇ ਐਸੀ ਪਾਕ ਔਰ ਪਵਿੱਤਰ ਆਤਮਾ ਨੂੰ ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਣ, ਮੁਕਤੀ ਪ੍ਰਦਾਨ ਕਰਨ, ਸ਼ਾਂਤੀ ਦੇਣ। ਬਹੁਤ ਬਹੁਤ ਧੰਨਵਾਦ।
ਦਲਜੀਤ ਸਿੰਘ ਭੋਲਾ ਗਰੇਵਾਲ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਦੇ ਫਾਦਰ ਸਾਹਿਬ ਦੀ ਅੰਤਿਮ ਅਰਦਾਸ ਜੀ ਪਹੁੰਚੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੇ ਪਾਵਨ ਬਚਨ ਹਨ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕਾਂ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ ਗਰੇਵਾਲ, ਜੋ ਸਾਡੇ ਬਹੁਤ ਹੀ ਸਨਮਾਨਯੋਗ ਐਮਐਲਏ ਸਰਦਾਰ ਦਲਜੀਤ ਸਿੰਘ ਜੀ ਭੋਲਾ, ਉਹਨਾਂ ਦੇ ਪਿਤਾ ਜੀ ਸਨ। ਸੋ ਉਸ ਦੁਨੀਆ ਤੋਂ ਜੋ ਸਦੀਵੀ ਵਿਛੋੜਾ ਦੇ ਕੇ ਪਰਿਵਾਰ ਨੂੰ ਗਏ ਆ, ਬਹੁਤ ਹੀ ਨੇਕ ਇਨਸਾਨ ਸਨ, ਭਲੀ ਰੂਹ ਸੀ ਔਰ ਰੱਬ ਨੂੰ ਮੰਨਣ ਵਾਲੀ। ਤੇ ਮੈਂ ਆਇਆ ਸੀ ਜਦੋਂ ਸਾਡੇ ਸਮਾਗਮ ਥੋੜ੍ਹੇ ਦਿਨ ਹੋਏ ਆ, ਆਲੋਵਾਲ ਗੁਰਦੁਆਰਾ ਸਾਹਿਬ 31 ਲੜਕੀਆਂ ਦਾ ਆਨੰਦ ਕਾਰਜ ਸੀ। ਤੇ ਜਦੋਂ ਆਏ ਘਰੇ ਸੱਦਾ ਦੇਣ, ਕਿਉਂਕਿ ਮੇਰੇ ਪਰਿਵਾਰ ਰਿਲੇਸ਼ਨ ਵੀ ਹੈ ਪਰਿਵਾਰ ਨਾਲ, ਤੇ ਭੋਲਾ ਜੀ ਨੇ ਕਾਰਡ ਫੜਿਆ ਮਗਰੋਂ, ਤੇ ਪਹਿਲਾਂ ਪਿਤਾ ਜੀ ਦਾ ਸੁਨੇਹਾ ਆ ਗਿਆ ਵੀ ਬਾਬਾ ਜੀ ਨੂੰ ਸੇਵਾ ਲੜਕੀਆਂ ਲਈ ਭੇਜੋ। ਔਰ ਉਹਨਾਂ ਨੇ ਆਪਣੀ ਕਿਰਤ ਚੋਂ 21,000 ਰੁਪਈਆ ਦਾ ਯੋਗਦਾਨ ਪਾਇਆ ਔਰ ਨਾਲ ਵੀ ਅਸੀਂ ਸਾਰੇ ਪਹੁੰਚਾਂਗੇ। ਅਸੀਂ ਤੇ ਉਹਨਾਂ ਦੀ ਉੱਥੇ ਉਡੀਕ ਕਰਦੇ ਸੀ ਐਤਵਾਰ ਨੂੰ, ਪਰ ਇਹ ਨਹੀਂ ਸੀ ਪਤਾ ਕਿ ਉਹ ਸਾਨੂੰ ਸਦਾ ਲਈ ਛੱਡ ਕੇ ਚਲੇ ਜਾਣਗੇ। ਪਰ ਇਹੋ ਜਿਹੀਆਂ ਰੂਹਾਂ ਜਦੋਂ ਸੰਸਾਰ ਤੋਂ ਜਾਂਦੀਆਂ ਤੇ ਉਹਨਾਂ ਦਾ ਜਿਹੜਾ ਘਾਟਾ ਆ, ਉਹ ਕਦੀ ਪਰਿਵਾਰ ਨੂੰ ਜਿਹੜਾ ਪਿਆ ਪਿਆ, ਇਲਾਕੇ ਨੂੰ, ਇਸ ਮੁਹੱਲੇ ਨੂੰ, ਇਸ ਇਲਾਕੇ ਨੂੰ ਉਹਨਾਂ ਦਾ ਬਹੁਤ ਵੱਡਾ ਘਾਟਾ ਜਿਹੜਾ ਕਦੀ ਵੀ ਪੂਰਾ ਨਹੀਂ ਹੋ ਸਕਦਾ ਕਿ ਉਹ ਹਰ ਇੱਕ ਲੋੜਵੰਦ, ਹਰ ਇੱਕ ਬੰਦੇ ਦੀ ਸਹਾਇਤਾ ਕਰਨ ਵਾਲੇ ਇਨਸਾਨ ਸੀ। ਜਿੱਥੇ ਵੀ ਕਿਸੇ ਨੂੰ ਜ਼ਰੂਰਤ ਪਈ, ਉਹਨਾਂ ਨੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦਿੱਤਾ। ਤੁਸੀਂ ਸਰਵਣ ਕੀਤਾ ਸੀ ਵੀ ਗੁਰੂ ਘਰ ਵਾਸਤੇ ਜਦੋਂ ਬਣਾਇਆ ਤੇ ਕਿੰਨੀ ਵੱਡੀ ਸੇਵਾ। ਤੇ ਉਹਨਾਂ ਨੇ ਕਿਹਾ ਗੁਰੂ ਘਰ ਦੀ ਇਨਕਮ ਵਾਸਤੇ ਵੀ ਸੋਰਸ ਹੋਣਾ ਚਾਹੀਦਾ, ਜਿਨ੍ਹਾਂ ਨੇ 29 ਦੁਕਾਨਾਂ ਉਸ ਵੇਲੇ ਗੁਰੂ ਘਰ ਨੂੰ ਹੀ ਸੇਵਾ ਕਰ ਦਿੱਤੀ, ਜਿਨ੍ਹਾਂ ਦੀ ਸਾਰੀ ਕਮਾਈ ਗੁਰੂ ਘਰ ਵਾਸਤੇ ਜਾ ਰਹੀ ਹੈ। ਸੋ ਇਹੋ ਜਿਹੀਆਂ ਜਦੋਂ ਮਹਾਨ ਰੂਹਾਂ ਦੁਨੀਆ ਤੋਂ ਜਾਂਦੀਆਂ ਤੇ ਬਾਣੀ ਦਾ ਜੋ ਫਰਮਾਨ ਹੈ ਉਹ ਪਾਤਸ਼ਾਹ ਦਾ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿਰ ਮੱਲਿਆ। ਇਹਨਾਂ ਨੂੰ ਗੁਰਮੁਖ ਕਿਹਾ ਜਾਂਦਾ। ਅਸੀਂ ਕੱਪੜੇ ਤੇ ਲਿਬਾਸ ਨੂੰ ਕਹਿ ਦਿੰਦੇ ਆ, ਪਰ ਨਹੀਂ, ਜਿਨ੍ਹਾਂ ਦੀ ਕਿਰਤ ਇਦਾਂ ਦੀ, ਜਿਨ੍ਹਾਂ ਦਾ ਕਰਮ ਇਦਾਂ ਦਾ, ਉਹ ਗੁਰਮੁਖ ਹੁੰਦੇ ਆ। ਇਹੋ ਜਿਹੀਆਂ ਰੂਹਾਂ ਦਾ ਕਦੀ ਵੀ ਘਾਟਾ ਜਿਹੜਾ ਕਦੀ ਵੀ ਪੂਰਾ ਨਹੀਂ ਹੋ ਸਕਦਾ। ਮੈਂ ਆਪਣੇ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਜੀ ਮਹਾਰਾਜ ਨੰਗਲ ਬੇਟ ਆਲੋਵਾਲ ਫਿਲੌਰ ਉਹਨਾਂ ਵੱਲੋਂ ਔਰ ਸਮੁੱਚੇ ਜਥੇ ਵੱਲੋਂ, ਮਹਾਂਪੁਰਖ ਸੰਤ ਸਾਡੇ ਸਤਿਕਾਰਯੋਗ ਬਾਬਾ ਬਲਦੇਵ ਸਿੰਘ ਜੀ ਜੋਧੇਵਾਲ ਬਸਤੀ ਵੱਲੋਂ ਇਹ ਅਰਦਾਸ ਕਰਦਾ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁੱਧ ਸਮੱਤ ਬਖਸ਼ਣ। ਜਿਵੇਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇ ਕੇ ਤੋਰਿਆ, ਇਹ ਇਸੇ ਤਰ੍ਹਾਂ ਸਮਾਜ ਦੀਆਂ ਸੇਵਾਵਾਂ ਕਰਦੇ ਰਹਿਣ। ਮੈਂ ਇਹਨਾਂ ਸ਼ਬਦਾਂ ਨਾਲ ਹੀ ਆਪਣੇ ਸ਼ਬਦਾਂ ਨੂੰ ਵਿਸ਼ਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।